Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਕਈ ਵਾਰ ਤੁਸੀਂ ਪੂਜਾ ਕਰਦੇ ਹੋ ਤੇ ਜੋਤ ਜਗਾ ਕੇ ਪੂਜਾ ਕਰਨ ਵਾਸਤੇ ਬੈਠ ਜਾਂਦੇ ਹੋ, ਪਰ ਤੁਹਾਡੇ ਪੂਜਾ ਕਰਦੇ ਕਰਦੇ ਉਹ ਜੋਤ ਕਈ ਵਾਰ ਬੁਝ ਜਾਂਦੀ ਹੈ। ਕਈਆਂ ਨੇ ਅਖੰਡ ਜੋਤ ਜਗਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਹੈ, ਪਰ ਉਹ ਅਖੰਡ ਨਹੀਂ ਹੋ ਪਾਉਂਦੀ, ਉਹ ਵੀ ਕਈ ਵਾਰ ਬੁਝ ਜਾਂਦੀ ਹੈ। ਇਹ ਕਿਸ ਤਰ੍ਹਾਂ ਦੇ ਸੰਕੇਤ ਹੁੰਦੇ ਹੈ? ਕੌਣ ਹੈ ਜੋ ਤੁਹਾਨੂੰ ਵਾਰ-ਵਾਰ ਇਹ ਸੰਕੇਤ ਦੇ ਰਿਹਾ ਹੈ ਤੁਹਾਡੀ ਜੋਤ ਵਾਰ-ਵਾਰ ਬੁਝ ਰਹੀ ਹੈ? ਕਈ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਦੀਵਾ ਜਗਦਾ ਹੈ ਤੇ ਉਸ ਵਿੱਚ ਸਭ ਕੁਝ ਹੁੰਦਾ ਹੈ, ਘਿਓ ਵੀ, ਬੱਤੀ ਵੀ, ਪਰ ਉਸ ਦੇ ਬਾਵਜੂਦ ਜੋਤ ਪ੍ਰਗਟ ਨਹੀਂ ਹੁੰਦੀ, ਜੋਤ ਜਗਦੀ ਹੀ ਨਹੀਂ। ਕਈ ਵਾਰ ਦੀਵਾ ਵਾਰ-ਵਾਰ ਜਗਦਾ ਜਗਦਾ ਬੁਝ ਜਾਂਦਾ ਹੈ, ਤੁਸੀਂ ਉਸ ਨੂੰ ਵਾਰ-ਵਾਰ ਜਗਾਉਂਦੇ ਹੋ, ਕੁਝ ਹੀ ਚਿਰ ਦੇ ਵਿੱਚ ਫਿਰ ਉਹ ਬੁਝ ਜਾਂਦਾ ਹੈ। ਕੋਈ ਅਜਿਹਾ ਦੀਵਾ ਜੋ 2-3 ਘੰਟੇ ਚੱਲਦਾ ਰਹਿੰਦਾ ਸੀ, 15 ਮਿੰਟ ਵਿੱਚ ਹੀ ਬੁਝ ਜਾਂਦਾ ਹੈ। ਨਵਰਾਤਰਿਆਂ ਦੇ ਵਿੱਚ ਜੋ ਅਖੰਡ ਜੋਤ ਲਾਈ ਜਾਂਦੀ ਹੈ, ਉਹ ਵੀ ਕਈ ਵਾਰ ਬੁਝ ਜਾਂਦੀ ਹੈ। ਕੀ ਇਹ ਸਾਰੇ ਲੱਛਣ ਕਿਸੇ ਦਿਵਿਆ ਸੰਕੇਤ ਵਾਂਗ ਹੁੰਦੇ ਹਨ ਜਾਂ ਇਹਨਾਂ ਦੇ ਪਿੱਛੇ ਕੋਈ ਵਿਗਿਆਨਿਕ ਕਾਰਨ ਵੀ ਹੁੰਦੇ ਹਨ? ਕਈ ਭੈਣ ਭਰਾ ਐਵੇਂ ਛੋਟੀਆਂ-ਛੋਟੀਆਂ ਗੱਲਾਂ ਨੂੰ ਇਸ਼ਟ ਦੇਵਤਿਆਂ ਦੀ ਕਿਰਪਾ ਜਾਂ ਗੁੱਸੇ ਹੋਣ ਦਾ ਸੰਕੇਤ ਮੰਨ ਕੇ ਉਸ ਨਾਲ ਜੋੜ ਦਿੰਦੇ ਹਨ। ਹਾਂ, ਕੁਝ ਸੰਕੇਤ ਅਜਿਹੇ ਹੁੰਦੇ ਹਨ ਜੋ ਦੱਸਦੇ ਹਨ ਕਿ ਤੁਹਾਡੀ ਭਗਤੀ ਸਹੀ ਦਿਸ਼ਾ ਵਿੱਚ ਜਾ ਰਹੀ ਹੈ ਜਾਂ ਨਹੀਂ। ਪਰ ਹਰ ਵਾਰ ਇਹ ਮੰਨ ਲੈਣਾ ਕਿ ਦੀਵਾ ਬੁਝ ਗਿਆ ਤਾਂ ਮਤਲਬ ਦੇਵਤਾ ਰੁੱਸ ਗਏ, ਇਹ ਠੀਕ ਨਹੀਂ ਹੁੰਦਾ। ਜਿਵੇਂ ਕਿ ਦੀਵੇ ਦੀ ਲੋ ਬਹੁਤ ਤੇਜ਼ੀ ਨਾਲ ਥਰਥਰਾਉਂਦੀ ਹੈ, ਤਾਂ ਕਈ ਵਾਰ ਇਹ ਵੀ ਇਸ਼ਟ ਦੀ ਕਿਰਪਾ ਦਾ ਸੰਕੇਤ ਹੁੰਦਾ ਹੈ। ਜੋ ਕਾਲਾ ਫੁੱਲ ਬਣਦਾ ਹੈ ਦੀਵੇ ਦੇ ਵਿੱਚ, ਦੀਵੇ ਦੀ ਬੱਤੀ ਦੇ ਉੱਤੇ, ਜੇਕਰ ਉਹ ਬਣੇ ਤਾਂ ਵੀ ਇਸ਼ਟ ਦੇਵ ਤੁਹਾਡੇ ਤੋਂ ਖੁਸ਼ ਹੁੰਦਾ ਹੈ, ਤੁਹਾਡੀ ਉੱਤੇ ਕਿਰਪਾ ਉਹਨਾਂ ਦੀ ਹੁੰਦੀ ਹੈ। ਪਰ ਜੇ ਨਾ ਬਣੇ ਤਾਂ ਇਸ ਦਾ ਇਹ ਮਤਲਬ ਨਹੀਂ ਹੁੰਦਾ ਕਿ ਉਹ ਤੁਹਾਡੇ ਨਾਲ ਰੁੱਸੇ ਹੋਏ ਹਨ ਜਾਂ ਤੁਹਾਡੇ ਤੋਂ ਗੁੱਸੇ ਹਨ। ਇਹ ਸਭ ਕੁਝ ਹਰ ਰੋਜ਼ ਨਹੀਂ ਹੁੰਦਾ। ਇਹ ਸਮਝੋ ਕਿ ਇਹ ਧਰਮ ਨਹੀਂ, ਧਾਰਮਿਕ ਭਰਮ ਹੁੰਦਾ ਹੈ। ਜੇ ਤੁਸੀਂ ਅਖੰਡ ਜੋਤ ਲਾ ਰਹੇ ਹੋ ਪਰ ਵਾਰ-ਵਾਰ ਉਹ ਬੁਝ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਦੇਖੋ ਕਿ ਤੁਹਾਡਾ ਤਰੀਕਾ ਠੀਕ ਹੈ ਜਾਂ ਨਹੀਂ। ਉਦਾਹਰਨ ਲਈ, ਜੇ ਤੁਸੀਂ ਅਗਿਆਰੀ ਤੇ ਜੋਤ ਪ੍ਰਗਟ ਕਰ ਰਹੇ ਹੋ ਤਾਂ ਦੀਵਾ ਲਗਭਗ 1 ਇੰਚ ਦੀ ਦੂਰੀ ਤੇ ਹੋਣਾ ਚਾਹੀਦਾ ਹੈ। ਉਪਲੇ ਨੂੰ ਨਾਲ ਕਰਕੇ ਰੱਖਣਾ ਚਾਹੀਦਾ ਹੈ, ਫਿਰ ਜੋਤ ਆਉਂਦੀ ਹੈ। ਜੇ ਤੁਸੀਂ ਇਹ ਸੋਚੋ ਕਿ ਇੱਕ ਹੱਥ ਦੀ ਦੂਰੀ ਤੇ ਰੱਖੀ ਜੋਤ ਵਿੱਚੋਂ ਜੋਤ ਪ੍ਰਗਟ ਹੋ ਜਾਵੇਗੀ ਤਾਂ ਇਹ ਅਸੰਭਵ ਹੈ।
ਇਹ ਵਿਗਿਆਨਿਕ ਤਰੀਕਿਆਂ ਦੇ ਨਾਲ ਸੰਬੰਧਿਤ ਗੱਲ ਹੁੰਦੀ ਹੈ। ਵਿਗਿਆਨਿਕ ਤਰੀਕਾ ਵੀ ਸਮਝੋ, ਅੰਧ ਵਿਸ਼ਵਾਸ ਵਿੱਚ ਕਦੇ ਨਾ ਪਵੋ। ਜਿਵੇਂ ਕਿ ਸਾਈਂ ਬਾਬਾ ਦੀ ਕਹਾਣੀ ਹੈ, ਉਹਨਾਂ ਨੇ ਪਾਣੀ ਨਾਲ ਦੀਵੇ ਜਗਾਏ ਸੀ, ਪਰ ਉਹ ਇੱਕ ਸਿੱਧ ਮਹਾਤਮਾ ਸਨ। ਇਹ ਹਰ ਆਦਮੀ ਲਈ ਸੰਭਵ ਨਹੀਂ। ਇਸ ਲਈ ਜੇ ਤੁਹਾਡੇ ਦੀਵੇ ਜਾਂ ਜੋਤ ਬੁਝ ਰਹੀ ਹੈ ਤਾਂ ਪਹਿਲਾਂ ਤਰੀਕੇ 'ਤੇ ਧਿਆਨ ਦਿਓ, ਨਾ ਕਿ ਸਿੱਧਾ ਆਤਮਿਕ ਨਤੀਜਾ ਕੱਢ ਲਵੋ। ਜੇ ਤਰੀਕਾ ਠੀਕ ਹੈ ਤਾਂ ਨਿਸ਼ਚਿਤ ਤੌਰ 'ਤੇ ਕੁਝ ਹੋਰ ਹੋਵੇਗਾ। ਜੇ ਤੁਹਾਡਾ ਜੋਤ ਜਗਾਉਣ ਦਾ ਤਰੀਕਾ ਜਮਾਂ ਠੀਕ ਹੈ ਤਾਂ ਤੁਸੀਂ ਨਿਸ਼ਚਿੰਤ ਰਹੋ। ਮਾਂ ਬਹੁਤ ਦਿਆਲੂ ਹੁੰਦੀ ਹੈ। ਤੁਹਾਡੇ ਇਸ਼ਟ ਦੇਵ, ਤੁਹਾਡੇ ਇਸ਼ਟ ਦੇਵਤਾ, ਤੁਹਾਡੇ ਪਿੱਤਰ ਬਹੁਤ ਦਿਆਲੂ ਹੁੰਦੇ ਹੈ। ਜੇ ਕੋਈ ਗਲਤੀ ਹੋ ਗਈ ਤਾਂ ਤੁਹਾਡੇ ਦੇਵਤਾ ਖੜ੍ਹੇ ਹੋ ਕੇ 3 ਵਾਰ ਤੁਸੀਂ ਉਹਨਾਂ ਤੋਂ ਮਾਫੀ ਮੰਗ ਲਵੋ। ਜੋ ਵੀ ਤੁਹਾਡਾ ਦੇਵਤਾ ਹੈ, ਕੁਲਦੇਵੀ, ਕੁਲਦੇਵਤਾ, ਪਿੱਤਰ ਜਾਂ ਤੁਹਾਡੇ ਇਸ਼ਟ ਦੇਵ, ਉਹਨਾਂ ਦੀ ਕਿਰਪਾ ਤੁਹਾਡੇ ਉੱਤੇ ਜ਼ਰੂਰ ਬਣੀ ਰਹੇਗੀ। ਪਰ ਹਰ ਛੋਟੀ ਗੱਲ, ਜਿਵੇਂ ਦੀਵਾ ਹੱਥੋਂ ਝੜ ਗਿਆ, ਆਰਤੀ ਦੀ ਥਾਲੀ ਹਿੱਲ ਗਈ, ਨਿਵਾਲਾ ਹੱਥੋਂ ਝੜ ਗਿਆ, ਇਹਨਾਂ ਸਾਰਿਆਂ ਨੂੰ ਕਿਰਪਾ ਜਾਂ ਰੁੱਸਣਾ ਇਸ ਦੇ ਨਾਲ ਨਾ ਜੋੜਿਆ ਕਰੋ। ਇਹ ਤੁਹਾਡੀ ਸੋਚ ਨੂੰ ਖਤਰਨਾਕ ਰਾਹ 'ਤੇ ਲੈ ਜਾ ਸਕਦੀ ਹੈ। ਜਿਵੇਂ ਜੇ ਤੁਹਾਨੂੰ ਬਿਮਾਰੀ ਹੈ ਤਾਂ ਡਾਕਟਰ ਕੋਲ ਜਾਓ, ਨਾ ਕਿ ਭਗਤ ਕੋਲ। ਕਈ ਵਾਰ ਲੋਕ ਹਰ ਗੱਲ ਨੂੰ ਭਗਤਾਈ ਨਾਲ ਜੋੜ ਦਿੰਦੇ ਹਨ, ਪਰ ਸਾਡਾ ਸਮਾਜ ਪੜ੍ਹਿਆ ਲਿਖਿਆ ਹੈ। ਸਾਨੂੰ ਵਿਗਿਆਨ ਅਤੇ ਧਾਰਮਿਕਤਾ ਦੋਵਾਂ ਨੂੰ ਸਮਝਦਾਰੀ ਦੇ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਇਸ ਪੂਰੀ ਵੀਡੀਓ ਦਾ ਸਾਰ ਇੰਨਾ ਹੀ ਹੈ ਕਿ ਸਧਾਰਨ ਭਾਵਨਾ ਨਾਲ ਪੂਜਾ ਕਰੋ, ਤਰੀਕਾ ਠੀਕ ਰੱਖੋ, ਤੁਹਾਡੇ ਦੇਵੀ ਦੇਵਤਾ ਦੀ ਕਿਰਪਾ ਉੱਤੇ ਤੁਸੀਂ ਭਰੋਸਾ ਰੱਖੋ, ਹਰ ਗੱਲ ਨੂੰ ਭਰਮ ਦੇ ਨਾਲ ਨਾ ਜੋੜੋ। ਕੋਈ ਵੀ ਜੋਤ ਅਗਰ ਬੁਝਦੀ ਹੈ ਤਾਂ ਉਸ ਦਾ ਕੋਈ ਵਿਗਿਆਨਿਕ ਸਿਧਾਂਤ ਵੀ ਹੋ ਸਕਦਾ ਹੈ। ਬਸ ਇੱਕ ਗੱਲ ਦਾ ਧਿਆਨ ਰੱਖੋ ਕਿ ਤੁਹਾਡੀ ਜੋਤ ਦੇ ਉੱਪਰ ਅਗਰ ਫੁੱਲ ਬਣਿਆ ਹੈ ਤਾਂ ਤੁਹਾਡੇ ਦੇਵਤਾ ਤੁਹਾਡੇ ਤੋਂ ਖੁਸ਼ ਨੇ। ਅਗਰ ਉਹ ਵਾਰ-ਵਾਰ ਬੰਦ ਹੁੰਦੀ ਹੈ ਤਾਂ ਇਹ ਜ਼ਰੂਰੀ ਨਹੀਂ ਹੈ ਕਿ ਕੋਈ ਨਕਾਰਾਤਮਕ ਊਰਜਾ ਤੁਹਾਡੇ ਘਰ ਦੇ ਵਿੱਚ ਹੈ ਜਾਂ ਤੁਹਾਡੇ ਦੇਵਤਾ ਤੁਹਾਡੇ ਤੋਂ ਰੁੱਸੇ ਹੋਏ ਹਨ। Rang Fakiri De YouTube channel ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ।